ਕਰੀਏ ਭਾਈ ਸ਼ੁਰੂ?
ਚਲੋ ਜੀ, ਗੱਲ
ਹਾਂਜੀ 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 ਹਾਂ, ਕਰੋ ਜੀ।
ਹਾਂਜੀ।
ਭਾਜੀ, ਕਿੱਥੋਂ ਆਏ ਆ, ਕੀ ਮਾਮਲਾ ਹੈ?
ਭਾਜੀ, ਅਸੀਂ ਬਡਾਲੇ ਤੋਂ ਆਏ ਆ, ਬਡਾਲਾ ਮੰਜਕੀ, ਜੰਡਿਆਲਾ ਬਡਾਲੇ ਦੇ ਲਾਗੇ। ਮੇਰਾ ਬੇਟਾ ਨਾਈਨਥ ਕਲਾਸ ਚ ਪੜਦਾ ਵਾ। ਮੇਰਾ ਨਾਮ ਖੁਸ਼ਵੰਤ ਸਿੰਘ, ਸਨ of Gurdial Singh. ਮੇਰਾ ਬੇਟਾ ਨਾਈਨਥ ਕਲਾਸ ਚ ਪੜਦਾ ਵਾ ਮੈਰਿਟ ਪਬਲਿਕ ਹਾਈ ਸਕੂਲ ਦੇ ਵਿੱਚ। ਮੇਰੇ ਬੇਟੇ ਨੂੰ ਨੌ ਨੌ ਬਾਰਾਂ ਨੂੰ ਸਕੂਲ ਦੇ ਪ੍ਰਿੰਸੀਪਲ ਆ ਜਿਹੜੀ ਹਰਵਿੰਦਰ ਕੌਰ, ਉਹਦਾ ਜਿਹੜਾ ਪਤੀ ਆ, ਉਹਨੇ ਬਹੁਤ ਜ਼ਿਆਦਾ ਮਾਰਿਆ ਕੁੱਟਿਆ ਬੇਮਤਲਬ। ਔਰ ਉਹ ਨਾ ਤਾਂ ਸਕੂਲ ਦੇ ਵਿੱਚ ਟੀਚਰ ਆ, ਨਾ ਕੋਈ ਪ੍ਰਿੰਸੀਪਲ ਆ, ਨਾ ਕੋਈ ਅਹੁਦੇਦਾਰ ਆ। ਖੁਦ ਉਹ ਅੱਠਵੀਂ ਫੇਲ ਆ, ਸੱਤ ਪੜਿਆ ਹੋਇਆ ਵਾ।
ਕਿਹੜਾ ਸਕੂਲ ਹੈ ਜੀ, ਸਕੂਲ ਦਾ ਨਾਮ?
ਮੈਰਿਟ ਪਬਲਿਕ ਹਾਈ ਸਕੂਲ।
ਇਹ ਉਹ ਪਿੰਡ 'ਚ ਹੀ ਹੈ ਸਕੂਲ?
ਹਾਂਜੀ, ਪਿੰਡ ਦੇ ਵਿੱਚ ਆ।
ਇਹ ਕਿਹੜੀ ਜਗ੍ਹਾ ਪੈਂਦਾ ਸਕੂਲ ਇਹ?
ਅਹ ਬਡਾਲਾ ਮੰਜਕੀ ਵਾ ਜੀ, ਥਾਣਾ ਨੂਰਮਹਿਲ।
ਕੰਟੀਨਿਊ ਕਰੋ ਗੱਲ।
ਗੱਲ ਕੁਛ ਨਹੀਂ ਸੀ ਸਰ, ਇਹ ਨਾ ਬੱਚਾ ਮੰਡੇ ਵਾਲੇ ਦਿਨ ਸਕੂਲ ਨਹੀਂ ਗਿਆ ਹੈਗਾ। ਸਕੂਲ ਇਸ ਕਰਕੇ ਨਹੀਂ ਗਿਆ ਹੈਗਾ, ਉੱਥੇ ਇੱਕ ਗੇਟ ਟਾਈਪ ਦਾ ਬੰਦਾ ਪੜਾਉਂਦਾ ਵਾ, ਮਾਸਟਰ ਆ ਉੱਥੇ ਇਹਦਾ ਸਰ ਵਾ। ਇਹਨੇ ਪਹਿਲਾਂ ਵੀ ਕਈ ਵਾਰ ਉਹਨੂੰ ਕੰਪਲੇਂਟ ਕੀਤੀ ਆਪਣੇ ਪ੍ਰਿੰਸੀਪਲ ਨੂੰ ਵੀ ਉਹ ਅਸ਼ਲੀਲ ਹਰਕਤਾਂ ਕਰਦਾ ਬੱਚਿਆਂ ਨਾਲ, ਪਰ ਉਲਟਾ ਜਿਹੜਾ ਉਹ ਰਕੇਸ਼ ਕੁਮਾਰ ਬਾਲੀਆ, ਜਿਹਨੇ ਇਹਨੂੰ ਕੁੱਟਿਆ ਨਾ, ਉਹਨੇ ਇਹਨੂੰ ਹੀ ਦਵਾਇਆ ਹਰ ਵਾਰ। ਤੇ ਇਹ ਬੱਚਾ ਸ਼ੁੱਕਰਵਾਰ ਜਾਣੀ ਕਿ ਵੀ ਪੰਜ ਤਰੀਕ ਨੂੰ ਗੱਲ ਕਰ ਰਿਹਾ ਸੀ ਆਪਣੇ ਦੋਸਤਾਂ ਨਾਲ ਵੀ ਮੈਂ ਤਿੰਨ ਦਿਨ ਸਕੂਲ ਨਹੀਂ ਆਉਣਾ, ਮੇਰੇ ਮਾਪੇ ਨੇ ਕਿਤੇ ਜਾਣਾ ਵਾ। ਔਰ ਜਿਹੜਾ ਕੁਲਦੀਪ ਸਰ ਕਰਕੇ ਕਹਿੰਦੇ ਆ, ਜਿਹੜਾ ਗੇਟ ਆਈ ਪਾ, ਉਹ ਇਹਨੂੰ ਕਹਿੰਦਾ ਮੈਂ ਤੇਰੇ ਕੋਲੇ ਆ ਕੇ ਸੌਂਗਾ ਘਰੇ, ਜਦੋਂ ਤੇਰੇ ਮਾਪਿਓ ਘਰੇ ਨਹੀਂ ਹੋਣਗੇ। ਤੇ ਇਹ ਤਿੰਨ ਦਿਨ ਸਕੂਲ ਨਹੀਂ ਗਿਆ। ਜਦੋਂ ਇਹ ਸਕੂਲ ਗਿਆ ਤਾਂ ਰਕੇਸ਼ ਕੁਮਾਰ ਜਿਹੜਾ ਬਾਲੀਆ ਪੰਜਵੇਂ ਪੀਰੀਅਡ ਦੇ ਵਿੱਚ ਇਹਨੂੰ ਠਾਲ ਕੇ ਲੈ ਕੇ ਗਿਆ ਕਲਾਸ ਚੋਂ ਤੇ ਲਿਜਾ ਕੇ ਇਹਨੂੰ ਕਹਿੰਦਾ ਵੀ ਮੈਨੂੰ ਮਾਰਿਆ ਕੁੱਟਿਆ ਕਿਉਂ ਨਹੀਂ ਹੈ। ਇਹ ਇਹਦੇ ਦਿਲ ਦੇ ਵਿੱਚ ਡਰ ਸੀਗਾ ਬੱਚੇ ਦੇ ਵੀ ਮੈਨੂੰ ਅੱਗੇ ਵੀ ਟੌਰਚਰ ਕਰਦੇ ਆ, ਹੁਣ ਫੇਰ ਟੌਰਚਰ ਕਰੂਗਾ। ਤੇ ਇਹ ਕਹਿੰਦਾ ਵੀ ਮੈਨੂੰ ਕੋਈ ਪਰਸਨਲ ਪ੍ਰੋਬਲਮ ਸੀਗੀ ਘਰ ਦੀ, ਮੈਂ ਤਾਂ ਨਹੀਂ ਆਇਆ। ਉਹਨੇ ਬਹੁਤ ਜ਼ਿਆਦਾ ਮਾਰਿਆ ਕੁੱਟਿਆ ਰੋਲ ਦੇ ਨਾਲ।
ਕਾਹਦੇ ਨਾਲ ਮਾਰਿਆ?
ਰੋਲ ਦੇ ਨਾਲ ਮਾਰਿਆ, ਡੰਡੇ ਦੇ ਨਾਲ ਮਾਰਿਆ ਜੀ। ਤੇ ਮੁੜ ਕੇ ਇਹਨੂੰ ਬੈਗ ਚੱਕ ਕੇ ਮਾਰਿਆ, ਕਹਿੰਦਾ ਜੇ ਆਪਣੇ ਪਿਓ ਦਾ ਤਾਂ ਘਰੇ ਜਾ ਕੇ ਫਾਹਾ ਲੈ ਲਈ। ਉਸ ਤੋਂ ਬਾਅਦ ਇਹ ਬੱਚਾ ਘਰੇ ਆਇਆ। ਹਜੇ ਅਸੀਂ ਸਵੇਰੇ ਦਸ ਵਜੇ ਦਾ ਟਾਈਮ ਸੀਗਾ ਤੇ ਚਾਹ ਪਾਣੀ ਪੀਂਦੇ ਸੀਗੇ, ਤੇ ਇਹਨੂੰ ਮੈਂ ਪੁੱਛਿਆ ਵੀ ਤੂੰ ਕਿਉਂ ਜਾਣੀ ਕਿ ਵੀ ਆ ਗਿਆ ਵਾ ਸਕੂਲੋਂ? ਕਹਿੰਦਾ ਮੈਨੂੰ ਰਾਜੂ ਸਰ ਨੇ ਸਕੂਲ ਚੋਂ ਕੱਢਤਾ। ਜਦ ਕਿ ਉਹ ਪੜਾਉਂਦਾ ਨਹੀਂ ਹੈ, ਕੁਛ ਨਹੀਂ ਹੈਗਾ, ਇਹ ਬੱਚੇ ਉਹਨੂੰ ਸਾਰੀ ਕਰਕੇ ਬੁਲਾਉਂਦੇ ਆ। ਤੇ ਮੈਂ ਕਿਹਾ ਵੀ ਕਿਹੜੀ ਗੱਲੋਂ ਕੱਢਤਾ? ਕਹਿੰਦਾ ਉਹ ਕਹਿੰਦਾ ਤੂੰ ਆਇਆ ਨਹੀਂ ਹੈਗਾ।
ਤੇ ਮੈਂ ਕਿਹਾ ਮੈਂ ਜਾ ਕੇ ਆਣਾ ਵਾ। ਮੈਂ ਉੱਪਰਲੇ ਫਲੋਰ ਤੇ ਕੱਪੜੇ ਵਗੈਰਾ ਪਾਉਣ ਗਿਆ। ਥੋੜੀ ਦੇਰ ਬਾਅਦ ਮੇਰੀ ਵਾਈਫ ਚੀਕਾਂ ਮਾਰਨ ਲੱਗ ਗਈ। ਮੈਂ ਪੁੱਛ ਜਦੋਂ ਥੱਲੇ ਆ ਕੇ ਦੇਖਿਆ, ਮੈਂ ਕੀ ਹੋਇਆ? ਕਹਿੰਦੀ ਕਰਮਨ ਨੇ ਫਾਹਾ ਲੈ ਲਿਆ। ਅਸੀਂ ਇਹਨੂੰ ਸਾਰਾ ਕੁਝ ਲਾ ਲੂ ਕੇ, ਉਹ ਵੀ ਕੁੜੀ ਕੰਮ ਕਰਦੀ ਸੀ, ਉਹਨੇ ਦੇਖ ਲਿਆ। ਅਸੀਂ ਇਹਨੂੰ ਲਾ ਕੇ ਪੁੱਛਿਆ ਵੀ ਐਦਾਂ ਦੀ ਕਿਹੜੀ ਗੱਲ ਹੋ ਗਈ ਹੈ ਵੀ ਤੂੰ ਫਾਹਾ ਲੈ ਲਿਆ? ਇਹ ਕਹਿੰਦਾ ਮੈਨੂੰ ਜਿਹੜਾ ਸਕੂਲ ਦਾ ਪ੍ਰਿੰਸੀਪਲ ਦਾ ਹਸਬੈਂਡ ਆ, ਉਹਨੇ ਬਹੁਤ ਜ਼ਿਆਦਾ ਟੌਰਚਰ ਕੀਤਾ। ਉਹ ਕਹਿੰਦਾ ਵੀ ਆਪਣੇ ਪਿਓ ਦਾ ਤਾਂ ਜਾ ਕੇ ਫਾਹਾ ਲੈ ਲਈ, ਮੈਂ ਤਾਂ ਕਰਕੇ ਫਾਹਾ ਲੈ ਲਿਆ। ਉਸ ਤੋਂ ਬਾਅਦ ਮੈਂ ਉਹਨੂੰ ਫੋਨ ਕੀਤਾ ਜਿਹੜਾ ਰਾਜੂ ਆ, ਖਾਸ ਕਰਕੇ ਉਹੀ ਹੁੰਦਾ ਸਕੂਲ ਦੇ ਵਿੱਚ, ਰਕੇਸ਼ ਵਾਲੀਆ। ਉਹ ਅੱਗੇ ਮੈਨੂੰ ਮੈਂ ਕਿਹਾ ਵੀ ਇਦਾਂ ਦੀ ਕਿਹੜੀ ਗੱਲ ਹੋ ਗਈ ਹੈ ਵੀ ਬੱਚੇ ਨੇ ਫਾਹਾ ਲੈ ਲਿਆ? ਉਹ ਮੈਨੂੰ ਅੱਗੇ ਉਹ ਕਹਿੰਦਾ ਹਰਾਮੀ ਮਰਿਆ ਨਹੀਂ ਹੈਗਾ। ਤੇ ਉਹਨੂੰ ਮੈਂ ਕਿਹਾ ਵੀ ਮੈਂ ਕੰਪਲੇਂਟ ਦਿੰਦਾ ਪੁਲਿਸ 'ਚ ਵੀ ਜਿੱਦਾਂ ਦਾ ਤੁਸੀਂ ਉਹਦੇ ਨਾਲ ਬੱਚੇ ਨਾਲ ਟੌਰਚਰ ਕੀਤਾ। ਉਹ ਕਹਿੰਦਾ ਜੋ ਕਰਨਾ ਤੁਸੀਂ ਕਰ ਲਓ, ਮੈਂ ਆਪੇ ਦੇਖ ਲੂੰਗਾ। ਉਸ ਤੋਂ ਬਾਅਦ ਅਸੀਂ ਇਹਨੂੰ ਬੱਚੇ ਨੂੰ ਹਸਪਤਾਲ ਦਾਖਲ ਕਰਾਇਆ ਤੇ ਕੱਲ ਇਹਨੂੰ ਛੁੱਟੀ ਮਿਲੀ ਹੈ ਤੇ ਐਕਸਰੇ ਵਗੈਰਾ ਉਹਨਾਂ ਨੇ ਕਰਵਾਏ ਆ ਸਾਰਾ ਕੁਝ। ਤੇ ਉਸ ਤੋਂ ਬਾਅਦ ਅਸੀਂ ਪੁਲਿਸ ਕੰਪਲੇਂਟ ਵੀ ਦਿੱਤੀ ਹੈਗੀ ਆ ਤੇ ਉਹ ਬੱਚੇ ਨੂੰ ਖੁਦ ਕਹਿੰਦੇ ਸੀਗੇ ਵੀ ਜੋ ਤੇਰੇ ਨਾਲ ਹੋਇਆ ਲਿਖ ਕੇ ਦੇ ਦੇ ਆਪਣੇ ਹੱਥ ਨਾਲ। ਬੱਚੇ ਨੇ ਆਪਣੇ ਹੱਥ ਨਾਲ ਲਿਖ ਕੇ ਕੰਪਲੇਂਟ ਦਿੱਤੀ, ਬਿਆਨ ਵੀ ਲੈ ਕੇ ਗਏ, ਪਰ ਹਜੇ ਕੋਈ ਕਾਰਵਾਈ ਨਹੀਂ ਹੋਈ ਹੈਗੀ।
ਅੱਛਾ ਸਰ, ਇੱਕ ਗੱਲ ਦੱਸੋ, ਜਿੱਥੇ ਜਿਹੜੀ ਇਹ ਕੁੱਟਮਾਰ
ਬਾਰਾਂ ਤੋਂ ਲੈ ਕੇ ਸੱਤ ਬਾਰਾਂ ਤੱਕ ਹਰਿਦੁਆਰ ਗਏ ਹੋਏ ਸੀਗੇ ਜੀ।
ਤੇ ਤੁਸੀਂ ਵਾਪਸ ਕਦੋਂ ਆਏ ਫਿਰ?
ਅਸੀਂ ਸੱਤ ਰਾਤ ਨੂੰ ਆਏ ਆ।
ਸੱਤ ਤੇ ਇਹ ਘਟਨਾ ਜਿਹੜੀ
ਨਹੀਂ, ਉਹਨਾਂ ਉਹਨੂੰ ਕਿਵੇਂ ਪਤਾ ਲੱਗਾ ਕਿ ਅ, ਤੁਸੀਂ ਘਰ ਹੈ ਨਹੀਂ ਗੇ?
ਇਹ ਆਪਣੇ ਫਰੈਂਡਾਂ ਨਾਲ ਗੱਲ ਕਰਦਾ ਸੀ ਵੀ ਮੈਂ ਤਿੰਨ ਚਾਰ ਦਿਨ ਸਕੂਲ ਨਹੀਂ ਆਉਣਾ ਹੈਗਾ।
ਤੇ ਇਹ ਵੀ ਨਾਲ ਗਿਆ ਸੀ ਤੁਹਾਡੇ ਹਰਿਦੁਆਰ?
ਇਹਨਾਂ ਨੇ ਇਹ ਨਹੀਂ ਗਿਆ ਸੀਗਾ ਜੀ।
ਤੇ ਇਹਦੇ ਨਾਲ ਜਿਹੜੀਆਂ ਅਸ਼ਲੀਲ ਹਰਕਤਾਂ ਦੀ ਗੱਲ ਕਰਦੇ ਹੋ, ਕਦੋਂ ਤੇ ਕਿੱਥੇ ਹੋਈ ਹੈ?
ਉਹ ਸਕੂਲ 'ਚ ਹੀ ਆ ਕੇ ਕਰਦਾ ਜੀ, ਕਈ ਬੱਚਿਆਂ ਨਾਲ ਕਰਦਾ ਵਾ। ਉਹ ਬੱਚਿਆਂ ਨੂੰ ਟੱਚ ਕਰਕੇ ਕਿਸੇ ਨੂੰ ਕਹਿੰਦਾ ਤੇਰੇ 'ਚ ਕਰੰਟ ਨਹੀਂ ਹੈ, ਕਿਸੇ ਨੂੰ ਕੁਛ ਕਹਿੰਦਾ, ਕਿਸੇ ਨੂੰ ਕੁਛ ਕਹਿੰਦਾ।
ਤੇ ਇਹਦੇ ਵਿੱਚ ਵੀ ਤੁਸੀਂ ਪੁਲਿਸ ਕੰਪਲੇਂਟ ਦੇ ਵਿੱਚ ਵੀ ਲਿਖਿਆ ਵੀ ਬੱਚੇ ਨੇ ਵੀ ਉਹ ਬੈਡ ਟੱਚ ਦੀ ਜਿਹੜੀ ਗੱਲ ਤੁਸੀਂ ਕੀਤੀ ਹੈ, ਇਹ 'ਚ ਵੀ ਲਿਖਿਆ। ਇਹ ਕੰਪਲੇਂਟ ਬੱਚੇ ਵੱਲੋਂ ਕੋਈ ਹੋਰ ਵੀ ਕਿਸੇ ਵੱਲੋਂ ਕੰਪਲੇਂਟ ਹੈਗੀ ਹੈ ਕੋਈ?
ਨਹੀਂ, ਹਜੇ ਉਹ- ਉਹਨੂੰ ਪ੍ਰਿੰਸੀਪਲ ਨੂੰ ਹੀ ਕਰਦੇ ਆ ਬੱਚੇ ਕੰਪਲੇਂਟ, ਪਰ ਪੁਲਿਸ ਹਜੇ ਕਿਸੇ ਨੇ ਨਹੀਂ ਕੀਤੀ ਹੈਗੀ।
ਤੁਸੀਂ ਕਿਸੇ ਕਿਸੇ ਹੋਰ ਕਿਸੇ ਮਾਂ ਪਿਓ ਨਾਲ ਗੱਲ ਕੀਤੀ ਜਿਹੜੇ ਸਕੂਲ 'ਚ ਬੱਚੇ ਹੋਰ ਪੜ੍ਹਦੇ ਆ?
ਕੋਈ ਡਰਦਾ ਬੋਲਦਾ ਹੀ ਨਹੀਂ ਹੈਗਾ ਉਹਦੇ। ਹਾਂਜੀ ਹਾਂਜੀ ਕੀਤੀ ਆ।
ਨਹੀਂ ਨਹੀਂ, ਤੁਸੀਂ ਜਿਹੜਾ ਐਲੀਗੇਸ਼ਨ ਲਗਾ ਰਹੇ ਹੋ,
ਨਹੀਂ, ਡਰਨੇ ਦੀ ਕੀ
ਹਾਂਜੀ,
ਕਿਉਂਕਿ ਜਿਹੜਾ ਬੰਦਾ ਹੈ, ਤੁਸੀਂ ਜੋ ਦੱਸ ਰਹੇ ਹੋ ਆਪਣੇ ਸ਼ਬਦਾਂ ਅਨੁਸਾਰ, ਉਹ ਬੰਦਾ ਅਗਰ ਇਸ ਬੱਚੇ ਦਾ ਟ- ਕਰਦਾ, ਦੂਸਰੇ ਬੱਚਿਆਂ ਨਾਲ ਵੀ ਕਰਦਾ ਹੋਏਗਾ, ਉਹ
ਵਜ੍ਹਾ ਜੀ?
ਹਾਂਜੀ ਕਰਦਾ ਜੀ।
ਯੂਜ਼ ਟੂ ਹੋਏਗਾ, ਤੇ ਉਹਦੇ ਜਿਹੜੀ ਹੈ ਕੰਪਲੇਂਟ ਤੇ ਪੇਰੈਂਟਸ ਦੂਸਰੇ ਵੀ ਜਿਹੜੇ ਪਰੇਸ਼ਾਨ ਹੋਣਗੇ।
ਹਾਂਜੀ।
ਕੰਪਲੇਂਟ ਤਾਂ ਜ਼ਰੂਰ ਹੋਈ ਹੋਏਗੀ ਜਾਂ ਸਕੂਲ ਲੈਵਲ ਤੇ ਹੋਈ ਹੋਏਗੀ, ਟੀਚਰ ਪ੍ਰਿੰਸੀਪਲ ਲੈਵਲ ਤੇ ਹੋਈ ਹੋਏਗੀ।
ਉਹ ਉਹ ਇੱਕ ਗੇ ਟਾਈਪ ਦਾ ਬੱਚਿਆਂ ਨੂੰ ਕਦੇ ਜੱਫੀਆਂ ਪਾਉਂਦਾ ਵਾ, ਕਦੇ ਬੱਚੇ ਦੇ ਮੂੰਹ ਤੇ ਦੰਦੀ ਵੱਢਦਾ ਵਾ। ਥੋੜੇ ਦਿਨ ਪਹਿਲਾਂ ਦੇ
ਨਹੀਂ, ਪਰ ਇੱਕ ਸਵਾਲ ਹੈ ਵੀ ਬੜਾ ਸੀਰੀਅਸ ਮੈਟਰ ਹੈ। ਤੁਸੀਂ ਕਿਹਾ ਬਾਕੀ ਬੱਚਿਆਂ ਦੇ ਨਾਲ ਵੀ, ਤੁਸੀਂ ਬਾਕੀ ਬੱਚਿਆਂ ਦੇ ਪੇਰੈਂਟਸ ਨੂੰ ਮਿਲਣ ਦੀ ਕੋਸ਼ਿਸ਼ ਕੀਤੀ ਹੈ ਜਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ?
ਨਹੀਂ, ਸਾਡੇ ਨਾਲ ਪਹਿਲੀ ਵਾਰ ਏਦਾਂ ਪਤਾ ਲੱਗਿਆ ਬੱਚੇ ਤੋਂ, ਮੈਨੂੰ ਵੀ ਨਹੀਂ ਇਹਨੇ ਦੱਸਿਆ ਹੈਗਾ ਕਦੇ।
ਇਹ ਨਹੀਂ, ਪਰ ਜਿੱਦਾਂ ਤੁਸੀਂ ਜਿੱਦਾਂ ਤੁਸੀਂ ਦੱਸਦੇ ਹੋ, ਇਹ ਤਾਂ ਸਕੂਲ ਦੇ ਸਾਂਝੇ ਬੱਚਿਆਂ ਦਾ ਸਾਂਝਾ ਮਸਲਾ ਹੈ, ਤਾਂ ਇੱਕ ਇਕੱਠੇ ਹੋ ਕੇ ਤੁਹਾਨੂੰ ਨਹੀਂ ਚਾਹੀਦਾ ਵੀ ਤੁਹਾਨੂੰ ਮਿਲਣਾ ਚਾਹੀਦਾ?
ਅਸੀਂ ਬੋਲਾਂਗੇ ਤਾਂ ਬਾਕੀ ਵੀ ਆ ਜਾਣਗੇ ਜੀ।
ਨਹੀਂ, ਅੱਛਾ ਇੱਕ ਗੱਲ ਦੱਸਿਓ ਸਰ, ਜਿੱਥੇ ਜਿੱਥੇ ਹਰਕਤਾਂ ਕੀਤੀਆਂ ਜਾਂਦੀਆਂ।
ਸਰ, ਤੁਸੀਂ ਗੱਲ ਕੀਤੀ ਹੈ ਕਿ ਇਹ ਬੱਚਾ ਜਿਹੜਾ।